ਇਹ 'ਚ ਕੋਈ ਸ਼ੱਕ ਨਹੀਂ ਹੈ, ਅਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਭਾਵਨਾ ਹੈ, ਪਿਆਰ ਹੈ, ਸਤਿਕਾਰ ਹੈ। ਸਾਰੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸਤਿਕਾਰ ਰੱਖਦੇ ਹਾਂ, ਭਾਵਨਾ ਰੱਖਦੇ ਹਾਂ, ਪ੍ਰੇਮ ਕਰਦੇ ਹਾਂ ਅਸੀਂ। ਪਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਕੋਈ ਮੰਨਦਾ ਹੈ, ਤੇ ਜਿਹੜਾ ਮੰਨ ਜਾਂਦਾ ਹੈ ਨਾ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਜੇ ਸਿੱਖ ਗੁਰੂ ਦੀ ਮੰਨੇ ਨਾ, ਫਿਰ ਇਹਦਾ ਪਾਰ ਉਤਾਰਾ ਹੋ ਜਾਂਦਾ ਹੈ। ਗੁਰੂ ਨੂੰ ਮੰਨਣਾ ਹੋਰ ਗੱਲ ਹੈ, ਗੁਰੂ ਦੀ ਗੱਲ ਮੰਨਣੀ ਹੋਰ ਗੱਲ ਹੈ। ਅਸੀਂ ਕੋਈ ਸ਼ੱਕ ਨਹੀਂ, ਸਾਰੇ ਗੁਰੂ ਨੂੰ ਮੰਨਦੇ, ਕੋਈ ਸ਼ੱਕ ਨਹੀਂ, ਪਰ ਗੁਰੂ ਦੀ ਗੱਲ ਕੋਈ ਕੋਈ ਮੰਨਦਾ ਹੈ। ਜੋ ਗੁਰਬਾਣੀ ਕਹਿੰਦੀ ਹੈ, ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਉਹਨੂੰ ਕੋਈ ਕੋਈ ਆਪਣੇ ਜੀਵਨ ਵਿੱਚ ਵਸਾਉਂਦਾ ਹੈ। ਤੇ ਜਿਹੜਾ ਜੀਵਨ ਵਿੱਚ ਵਸਾ ਲੈਂਦਾ ਨਾ, ਮੰਨ ਲੈਂਦਾ ਹੈ ਗੁਰੂ ਦੀ ਗੱਲ, ਤੇ ਮਹਾਰਾਜ ਕਹਿੰਦੇ ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਾਂ ਮਹਾਰਾਜ ਕਹਿੰਦੇ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾ ਚੋਲੀਏ। ਜਿਹੜਾ ਰਸਤਾ ਗੁਰੂ ਦੱਸਦਾ ਹੈ, ਉੱਤੇ ਤੁਰਿਆ ਕਰ, ਗੁਰੂ ਦੀ ਮੰਨਿਆ ਕਰ। ਗੁਰੂ ਨੂੰ ਮੰਨਦਾ ਹੈ ਨਾ ਜਿੱਥੇ, ਚੰਗੀ ਗੱਲ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਮਹਾਰਾਜ ਕਹਿੰਦੇ ਜਿੱਥੇ ਤੂੰ ਮੰਨਦਾ ਉੱਥੇ ਗੁਰੂ ਦੀ ਗੱਲ ਵੀ ਮੰਨਿਆ ਕਰ ਕਿ ਗੁਰਬਾਣੀ ਕੀ ਕਹਿੰਦੀ ਹੈ। ਅੱਜ ਮਹਾਰਾਜ ਨੇ ਕੀ ਪਾਵਨ ਹੁਕਮਨਾਮਾ ਸਾਹਿਬ ਦਿੱਤਾ, ਇਹਦੇ ਵਿੱਚ ਮੈਨੂੰ ਉਪਦੇਸ਼ ਕੀ ਦਿੱਤਾ ਹੈ ਮਹਾਰਾਜ ਨੇ, ਇਹ ਮੰਨਿਆ ਕਰੋ। ਰੋਜ਼ ਮੰਨਿਆ ਕਰ ਕਿ ਮਹਾਰਾਜ ਨੇ ਅੱਜ ਆਹ ਬਚਨ ਸਾਨੂੰ ਕੀਤਾ ਹੈ ਭਾਈ, ਜਾਂ ਆਹ ਬਚਨ ਮੇਰੇ ਲਈ ਹੀ ਹੈ, ਮਹਾਰਾਜ ਨੇ ਮੈਨੂੰ ਇਹ ਬਚਨ ਦਿੱਤਾ ਹੈ, ਮੈਂ ਸਾਰਾ ਦਿਨ ਅੱਜ ਇਹਦੇ ਅਨੁਸਾਰ ਗੁਜ਼ਾਰਾਂਗਾ ਆਪਣਾ। ਇਹ ਹੁੰਦਾ ਹੈ ਗੁਰੂ ਦੀ ਮੰਨਣਾ। ਗੁਰੂ ਨੂੰ ਜਿੱਥੇ ਮੰਨਦੇ ਹਾਂ, ਉੱਥੇ ਗੁਰੂ ਦੀ ਗੱਲ ਵੀ ਮੰਨੀਏ। ਜਿਸ ਦਿਨ ਗੁਰੂ ਦੀ ਗੱਲ ਮੰਨ ਗਏ ਅਸੀਂ, ਸਾਡਾ ਫਿਰ ਗੁਰੂ ਨੇ ਪਾਰ ਉਤਾਰਾ ਕਰ ਦੇਣਾ। ਇਹ 'ਚ ਕੋਈ ਸ਼ੱਕ ਨਹੀਂ ਕਿ ਅਸੀਂ ਗੁਰੂ ਨੂੰ ਮੰਨਦੇ ਹਾਂ, ਕੋਈ ਸ਼ੱਕ ਨਹੀਂ, ਸਭ ਮੰਨਦੇ ਹਾਂ, ਕੋਈ ਦੋ ਰਾਵਾਂ ਨਹੀਂ, ਸਭ ਮੰਨਦੇ ਹਾਂ ਅਸੀਂ। ਪਰ ਗੁਰੂ ਦੀ ਕੋਈ ਕੋਈ ਬਿਰਲਾ ਬਿਰਲਾ ਮੰਨਦਾ ਹੈ। ਜਿਹੜਾ ਗੁਰੂ ਦੀ ਮੰਨਦਾ ਹੈ, ਫਿਰ ਉਹਦਾ ਪਾਰ ਉਤਾਰਾ ਹੈ।